ਦੋਸਤੋ, ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨਾ ਵਿਧਾਨ ਸਭਾ ਤੇ, ਉਹਨਾਂ ਦੇ ਵਿੱਚ ਤਕਰੀਬਨ ਡੇਢ ਕੁ ਸਾਲ ਦਾ ਸਮਾਂ ਬਾਕੀ ਹੈ। ਹੁਣ ਗੱਲ ਕੀ ਹੈ, ਹਰ ਇੱਕ ਬੰਦਾ ਮੁੱਖ ਮੰਤਰੀ ਬਣ ਕੇ ਪੈਂਦਾ। ਉਧਰੋਂ ਤਾਂ ਅਕਾਲੀ ਦਲ ਵਾਲਿਆਂ ਦੇ ਵੀ ਸਾਡੀ ਆ ਗਈ, ਉਧਰੋਂ ਬੀਜੇਪੀ ਵਾਲਿਆਂ ਦੇ ਵੀ ਅਸੀਂ ਗੱਠਜੋੜ ਕਰੀਏ ਨਾ ਕਰੀਏ। ਨਵਾਂ ਜਿਹੜਾ ਅਕਾਲੀ ਦਲ ਆ ਹਰਪ੍ਰੀਤ ਸਿੰਘ ਵਾਲਾ, ਜਿਹੜਾ ਨਵਾਂ ਬਣਿਆ ਪਿਛਲੇ ਹਫਤੇ, ਉਹ ਕਹਿੰਦੇ ਅਸੀਂ ਗੱਠਜੋੜ ਕਰ ਲਾਂਗੇ, ਕਿਤੇ ਪਿੰਡਾਂ 'ਚ ਅਸੀਂ ਵੜ ਗਏ ਤੇ ਜਿੰਨੀ ਕੁ ਕਮੀ ਹੈ ਉਹ ਨਿਕਲ ਜੂਗੀ। ਨੰਬਰ ਤਿੰਨ ਤੇ ਆ ਗਏ ਕਾਂਗਰਸੀ। ਹੁਣ ਕਾਂਗਰਸ ਆ ਨਾ ਜਿਹੜੀ ਮਿੱਤਰੋ, ਉੱਨੀ ਸੌ ਸਤਾਨਵੇਂ ਦੇ ਵਿੱਚ, ਕਿਉਂਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਬੇਅੰਤ ਸਿੰਘ ਮੁੱਖ ਮੰਤਰੀ ਹੁੰਦੇ ਸੀ, ਬਾਨਵੇਂ 'ਚ ਸਰਕਾਰ ਬਣੀ, ਬਾਈਕਾਟ ਸੀ ਅਕਾਲੀਆਂ ਦਾ। ਪਚਾਨਵੇਂ 'ਚ ਬੇਅੰਤ ਸਿੰਘ ਜੀਆਂ ਦਾ ਅਸੈਸੀਨੇਸ਼ਨ ਹੋਇਆ, ਮਤਲਬ ਵਿਸਫੋਟ ਹੋ ਗਿਆ ਤੇ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਹਰਚਰਨ ਸਿੰਘ ਬਰਾੜ ਸਾਹਿਬ, ਇਹਨਾਂ ਨੂੰ ਨਵੇਂ ਪੱਤਰਕਾਰ ਸ਼ਾਇਦ ਨਾ ਜਾਣਦੇ ਹੋਣ, ਭਰਾਵੇ ਭਰਾ ਜਿਹੜੇ YouTube ਤੇ ਵੈਬ ਚੈਨਲਾਂ ਤੇ ਕੰਮ ਕਰਦੇ ਐ। ਇਹਨਾਂ ਦਾ, ਹਰਚਰਨ ਸਿੰਘ ਬਰਾੜ ਦਾ ਪਿੰਡ ਸੀ ਮੁਕਤਸਰ ਤੋਂ ਕੋਟਕਪੂਰਾ ਰੋਡ ਦੇ ਉੱਤੇ ਸਰਾਏ ਨਾਗਾ, ਇਹ ਇੱਕ ਰਜਵਾੜੇ ਸੀ। ਉਹਨਾਂ ਦਾ ਆਪਣਾ ਸਟਾਈਲ ਸੀ ਕੰਮ ਕਰਨ ਦਾ। ਉਹਨਾਂ ਦੀ ਬਾਦਲ ਸਾਹਿਬ ਪ੍ਰਤੀ, ਪ੍ਰਕਾਸ਼ ਸਿੰਘ ਬਾਦਲ ਪ੍ਰਤੀ ਜਿਹੜੀ ਰਾਏ ਸੀ ਉਹ ਥੋੜ੍ਹੀ ਜਿਹੀ ਢਿੱਲੀ ਸੀ। ਤਾਂ ਜਿਵੇਂ ਹੁਣ ਇੱਕ ਦੂਜੇ ਦੀਆਂ ਟੰਗਾਂ ਖਿੱਚ ਰਹੇ ਆ ਨਾ ਕਾਂਗਰਸੀ, ਇਵੇਂ ਹੀ ਉਦੋਂ ਆ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਦੂਲੋ ਤੇ ਰਜਿੰਦਰ ਕੌਰ ਭੱਠਲ ਨੂੰ ਇਹਨਾਂ ਨੇ ਲਾਇਆ ਅੱਗੇ, ਤੇ ਗੁਲਾਮ ਨਬੀ ਆਜ਼ਾਦ ਹੁੰਦੇ ਸੀ ਜੰਮੂ ਕਸ਼ਮੀਰ ਵਾਲੇ, ਉਹਨਾਂ ਨੇ ਪਿੱਛੋਂ ਥਾਪੀ ਮਾਰਤੀ, ਚੱਕਤਾ ਫੱਟਾ। ਅਖੀਰ ਤਿੰਨ ਕੁ ਮਹੀਨੇ, ਸਾਢੇ ਕੁ ਤਿੰਨ ਮਹੀਨੇ ਰਹਿੰਦੇ ਸੀ, ਉੱਨੀ ਸੌ ਛਿਆਨਵੇਂ ਦਸੰਬਰ ਨਵੰਬਰ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਜੀ ਮੁੱਖ ਮੰਤਰੀ ਬਣ ਗਏ। ਹੁਣ ਉਹਨਾਂ ਦੇ ਨਾਂ ਅੱਗੇ ਲਿਖਿਆ ਜਾਂਦਾ ਨਾ ਸਾਬਕਾ ਮੁੱਖ ਮੰਤਰੀ, ਉਹ ਢਾਈ ਤਿੰਨ ਮਹੀਨੇ ਬਣੇ ਸੀ। ਚਲੋ ਜੀ, ਸਤਾਨਵੇਂ ਦੀਆਂ ਚੋਣਾਂ ਆਈਆਂ ਤੇ ਕਾਂਗਰਸੀ ਇੱਕ ਦੂਜਿਆਂ ਦੇ ਲੀੜੇ ਪਾੜਦੇ ਰਹਿ ਗਏ, ਤੇ ਅਕਾਲੀ ਭਾਜਪਾ ਗੱਠਜੋੜ ਨੱਬੇ ਤੋਂ ਵੱਧ ਸੀਟਾਂ ਜਿੱਤ ਕੇ ਪੂਰਨ ਬਹੁਮਤ ਨਾਲ ਸਤਾਨਵੇਂ ਦੇ ਵਿੱਚ ਸਰਕਾਰ ਬਣਾਉਂਦਾ ਹੈ। ਕਾਂਗਰਸੀ ਜਦੋਂ ਖੁਰਚੇ ਜਚਾ ਕੇ ਉਹਨਾਂ ਨੇ ਇਹ ਫੇਰ ਦੋ ਕੁ ਸਾਲਾਂ 'ਚ ਟਿਕ ਗਏ, ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਕਾਂਗਰਸ ਨੂੰ ਜੁਆਇਨ ਕਰਦੇ ਐ ਕੈਪਟਨ ਅਮਰਿੰਦਰ ਸਿੰਘ। ਉਹਨਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਕਾਂਗਰਸ ਜੁਆਇਨ ਕੀਤੀ, ਲੋਕ ਸਭਾ ਚੋਣ ਲੜੀ, ਜਿੱਤ ਗਏ, ਕਿਉਂਕਿ ਮਹਾਰਾਜਾ ਪਟਿਆਲਾ ਵੱਜਦੇ ਸੀ, ਉਹਨਾਂ ਦੀ ਪਿੰਡਾਂ ਦੇ ਵਿੱਚ ਇੱਕ ਸੇ ਸੀ, ਇੱਕ ਵਾਈ ਬਣੀ ਹੋਈ ਸੀ। ਤਾਂ ਚਲੋ ਜੀ, ਉਹ ਅੱਗੇ ਆ ਕੇ ਪ੍ਰਧਾਨ ਬਣਦੇ ਆ ਤੇ ਦੋ ਹਜ਼ਾਰ ਦੋ ਦੇ ਵਿੱਚ ਉਹ ਮੁੱਖ ਮੰਤਰੀ ਬਣ ਗਏ ਮਿੱਤਰੋ, ਅੱਜ ਤੋਂ ਤੇਈ ਸਾਲ ਪਹਿਲਾਂ।
ਉਹਨਾਂ ਦਾ ਸਟਾਈਲ ਸੀ ਕੰਮ ਕਰਨ ਦਾ। ਹੁਣ ਉਹ ਵੀ ਰਜਵਾੜੇ ਸੀ, ਉਹ ਬਹੁਤੇ ਐਮ ਐਮ ਐਲ ਏ ਨੂੰ ਮਿਲਦੇ ਨਹੀਂ ਸੀ। ਉਹ ਕਹਿੰਦੇ ਸੀ ਚੱਲ ਯਾਰ ਮਾੜੀ ਜਿਹੀ ਹਵਾ ਆਉਣ ਦੇ, ਮਤਲਬ ਸਿਰੇ ਜਿਹੇ ਨਹੀਂ ਚੜਾਉਂਦੇ ਸੀ। ਤਾਂ ਉਹਨਾਂ ਨੇ ਸਰਕਾਰ ਚਲਾਈ। ਦੋ ਹਜ਼ਾਰ ਚਾਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਤੇ ਬੀਬਾ ਸੁਰਿੰਦਰ ਕੌਰ ਬਾਦਲ, ਮਤਲਬ ਪ੍ਰਕਾਸ਼ ਸਿੰਘ ਬਾਦਲ ਦੇ ਵਾਈਫ, ਉਹਨਾਂ ਤੇ ਐਫ ਆਈ ਆਰ ਦਰਜ ਹੁੰਦੀ ਹੈ, ਜਿਵੇਂ ਹੁਣ ਮਜੀਠੀਆ ਸਾਹਿਬ ਤੇ ਹੋਈ ਹੈ। ਹਫਤਾ ਸ਼ਾਇਦ ਅੱਠ ਕੁ ਦਿਨਾਂ ਵਾਸਤੇ ਅੰਦਰ ਵੀ ਹੋਏ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਨੇ ਅੰਦਰ ਵੀ ਦਿੱਤਾ। ਬੜੀਆਂ ਇਹਨਾਂ ਦੇ ਫਾਰਮ ਹਾਊਸ ਦੀਆਂ ਮਿੰਨਤੀਆਂ ਹੋਈਆਂ, ਵਿਜੀਲੈਂਸ ਨੇ ਆ ਗਾਹ ਪਾਇਆ। ਕਰ ਕਰਾ ਕੇ ਬਾਈ ਜੀ ਦੋ ਹਜ਼ਾਰ ਸੱਤ ਦੇ ਵਿੱਚ ਫੇਰ, ਕਿਉਂਕਿ ਕਾਂਗਰਸ ਤੇ ਲੜਦੇ ਰਹਿ ਗਏ, ਸੱਤ ਦੇ ਵਿੱਚ ਫੇਰ ਅਕਾਲੀ ਦਲ ਦੀ ਸਰਕਾਰ ਬਣ ਗਈ ਤੇ ਪ੍ਰਕਾਸ਼ ਸਿੰਘ ਬਾਦਲ ਬਣ ਗਏ ਮੁੱਖ ਮੰਤਰੀ। ਫੇਰ ਆ ਗਈਆਂ ਬਾਰਾਂ ਦੀਆਂ ਚੋਣਾਂ। ਹੁਣ ਬਾਰਾਂ ਦੀਆਂ ਚੋਣਾਂ ਦੇ ਵਿੱਚ, ਉਸ ਤੋਂ ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਰਣਿੰਦਰ ਸਿੰਘ ਬਠਿੰਡਾ ਹਲਕੇ ਤੋਂ ਚੋਣ ਲੜੇ। ਬਠਿੰਡਾ ਹਲਕਾ ਪਹਿਲਾਂ ਰਿਜ਼ਰਵ ਹੁੰਦਾ ਸੀ, ਫਿਰ ਓਪਨ ਹੋ ਗਿਆ, ਜਨਰਲ ਹੋ ਗਿਆ, ਤਾਂ ਉਹ ਵੀ ਹਾਰ ਗਏ। ਹਰਸਿਮਰਤ ਕੌਰ ਬਾਦਲ ਜਿੱਤ ਗਏ। ਉਸ ਤੋਂ ਬਾਅਦ ਮਿੱਤਰੋ ਅੱਗੇ ਆ ਕੇ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਆਈਆਂ। ਜਿਵੇਂ ਹੁਣ ਇੱਕ ਹਲਕੇ ਦੇ ਵਿੱਚ ਦੋ ਦੋ ਉਮੀਦਵਾਰਾਂ ਨੂੰ ਥਾਪੀ ਮਾਰ ਰਹੇ ਆ ਨਾ, ਰਾਜਾ ਵੜਿੰਗ, ਸੁਖੀ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਜੀਰੇ ਵਰਗੇ ਤਾਂ ਚਲੋ ਵਿਚਾਰੇ ਬਾਹਲੇ ਜੂਨੀਅਰ ਹੈ। ਇਹਨਾਂ ਦਾ ਜਿਹੜਾ ਇੱਕ ਕੈਂਪ ਹੈ ਮਤਲਬ ਉਹ, ਤੇ ਦੂਜੀ ਸਾਈਡ ਹੈ ਚੰਨੀ, ਪ੍ਰਗਟ ਸਿੰਘ, ਰਾਣਾ ਗੁਰਜੀਤ, ਉਹ ਕੈਂਪ ਹੈ ਇੱਕ, ਮਤਲਬ ਦੋ ਧੜੇ ਹੋ ਗਏ ਬਰਾਬਰ ਖੜੇ। ਠੀਕ ਹੈ, ਆਸ਼ੂ ਦੀ ਚੋਣ ਲੁਧਿਆਣੇ ਵਾਲੀ ਤੋਂ ਬਾਅਦ ਉਵੇਂ ਇਹਨਾਂ ਦੇ ਦੋ ਦੋ ਉਮੀਦਵਾਰ। ਇਹਨਾਂ ਨੇ ਆਖਿਆ ਬਾਰਾਂ ਦੇ ਵਿੱਚ ਪੰਜ ਸਾਲ ਹੋ ਗਏ ਤੇ ਸਰਕਾਰ ਦਾ ਵਿਰੋਧੀ ਫੈਕਟਰ ਵੀ ਹੈਗਾ ਅਕਾਲੀ ਦਲ ਦਾ, ਪਰ ਜਿਹੜੇ ਇਹਨਾਂ ਦੇ ਵਿਰੋਧੀ ਉਮੀਦਵਾਰ ਮਿੱਤਰੋ ਖੜੇ ਸੀ ਨਾ, ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਮਾਰੀ ਥਾਪੀ ਵੀ ਕਾਕਾ ਤੂੰ ਚੋਣ 'ਚ ਖੜਾ ਰਹਿ, ਖਰਚਾ ਪੱਠਾ ਸਾਡਾ, ਚੋਣ ਅਸੀਂ ਲੜਾਂਗੇ ਤੇਰੀ, ਤੂੰ ਖੜਾ ਦਿਸਣਾ ਚਾਹੀਦਾ। ਕੋਈ ਬਾਰਾਂ ਹਜ਼ਾਰ ਵੋਟ ਲੈ ਗਿਆ, ਕੋਈ ਪੰਦਰਾਂ ਲੈ ਗਿਆ, ਕੋਈ ਅਠਾਰਾਂ ਲੈ ਗਿਆ। ਕਾਂਗਰਸ ਫੇਰ ਮਾਂਜੀ ਗਈ ਤੇ ਇਹਨਾਂ ਨੇ ਥਾਲੀ 'ਚ ਰੱਖ ਕੇ ਸਰਕਾਰ ਫੇਰ ਬਣਾਤੀ ਅਕਾਲੀ ਦਲ ਦੀ। ਬਾਰਾਂ ਦੇ ਵਿੱਚ, ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਰਿਪੀਟ ਕਰਦਾ ਹੈ। ਫੇਰ ਆ ਗਈਆਂ ਮਿੱਤਰੋ ਸਤਾਰਾਂ ਦੀਆਂ ਚੋਣਾਂ। ਸਤਾਰਾਂ ਦੇ ਵਿੱਚ ਫੇਰ ਕੈਪਟਨ ਅਮਰਿੰਦਰ ਸਿੰਘ ਨੂੰ ਲਿਆਂਦਾ ਗਿਆ ਘਰੇ ਬੈਠੇ ਨੂੰ। ਉਹਨੇ ਗੁਟਕਾ ਸਾਹਿਬ ਚੱਕ ਕੇ, ਕਿਉਂਕਿ ਪੰਦਰਾਂ 'ਚ ਬੇਅਦਬੀ ਹੋਈ ਸੀ, ਨਹੀਂ ਤਾਂ ਸਰਕਾਰ ਸ਼ਾਇਦ ਹੋਰ ਦਸ ਸਾਲ ਅਕਾਲੀ ਦਲ ਦੀ ਤੁਰੀ ਫਿਰਦੀ, ਤਾਂ ਪੰਦਰਾਂ 'ਚ ਬੇਅਦਬੀ ਹੋ ਗਈ, ਫਿਲਮਾਂ ਲੱਗੀਆਂ ਤੇ ਉਹ ਜਿਹੜਾ ਸਵਾਂਗ ਰਚਿਆ ਡੇਰੇ ਵਾਲੇ, ਸਰਸੇ ਡੇਰੇ ਵਾਲੇ ਨੇ ਉੱਥੇ ਸਲਾਬਤਪੁਰੇ ਡੇਰੇ ਦੇ ਵਿੱਚ ਪੁਸ਼ਾਕ ਪਾਈ ਜਿਹੜੀ ਚੰਦੂ ਮਾਜਰਾ ਸਾਹਿਬ ਵਰਗਿਆਂ ਦਾ ਨਾਂ ਲੱਗਦਾ, ਮਤਲਬ ਬਹੁਤ ਸਾਰੀਆਂ ਗੱਲਾਂ।
ਤਾਂ ਸੋਲਾਂ ਤੇ ਸਤਾਰਾਂ ਦੇ ਵਿੱਚ ਮਿੱਤਰੋ, ਕੈਪਟਨ ਅਮਰਿੰਦਰ ਸਿੰਘ ਨੇ ਸੋਲ ਦੋ ਹਜ਼ਾਰ ਸੋਲਾਂ ਦੇ ਵਿੱਚ ਰੈਲੀ ਕਰਦਿਆਂ ਹੋਇਆਂ ਗੁਟਕਾ ਸਾਹਿਬ ਲੈ ਕੇ ਰਮਨਜੀਤ ਸਿੰਘ ਸਿੱਕੀ ਸਾਹਿਬ ਜਿਹੜੇ ਐਮ ਐਲ ਏ ਸੀ ਖਡੂਰ ਸਾਹਿਬ ਤੋਂ, ਉਹ ਕੋਲੇ ਗੁਟਕਾ ਸਾਹਿਬ ਰੱਖਦੇ ਸੀ ਕਿਉਂਕਿ ਨਿਤਨੇਮੀ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਗੁਟਕਾ ਸਾਹਿਬ ਹੈਗਾ? ਉਹ ਕਹਿੰਦਾ ਜੀ ਹੈਗਾ। ਉਹਨਾਂ ਤੋਂ ਗੁਟਕਾ ਸਾਹਿਬ ਲੈ ਕੇ ਇਹਨਾਂ ਨੇ ਸਹੁੰ ਖਾਧੀ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵੱਲ ਮੂੰਹ ਕਰਕੇ ਕਿ ਮੈਂ ਚਾਰ ਹਫ਼ਤਿਆਂ ਵਿੱਚ ਨਸ਼ਾ ਖਤਮ ਕਰ ਦੂੰਗਾ ਤੇ ਬੇਅਦਬੀ ਦਾ ਇਨਸਾਫ ਲਵਾਂਗੇ। ਸਤਾਰਾਂ 'ਚ ਬਣ ਗਈ ਬਈ ਕਾਂਗਰਸ ਸਰਕਾਰ। ਮੁੜ ਕੇ ਆਪਾਂ ਸਾਰਿਆਂ ਨੇ, ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਵੀ ਕੈਪਟਨ ਸਾਹਿਬ ਨੇ ਕੀ ਕੀਤਾ। ਅਖੀਰ ਉਹੀ ਛਿਆਨਵੇਂ ਵਾਲੀ ਗੱਲ, ਚੰਨੀ ਹੋਰੀਂ, ਰੰਧਾਵੇ ਹੋਰੀਂ, ਨਵਜੋਤ ਸਿੱਧੂ ਹੋਰੀਂ ਜਿਉਂ ਗੱਡੀਆਂ ਭਜਾਈਆਂ ਤੇ ਤਿੰਨ ਮਹੀਨਿਆਂ ਵਾਸਤੇ, ਸਾਢੇ ਤਿੰਨ ਮਹੀਨਿਆਂ ਵਾਸਤੇ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਤਾ ਤੇ ਚੋਣ ਆ ਗਈ ਦੋ ਹਜ਼ਾਰ ਬਾਈ ਦੀ। ਤੇ ਇਹਨਾਂ ਨੇ ਆਪਦੇ ਕਾਂਗਰਸੀਆਂ ਨੇ ਕੁੜਤੇ ਪਾੜਦਿਆਂ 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 ਆਮ ਆਦਮੀ 'ਚ ਅੱਧੇ ਕੁ ਪੰਜਾਹ ਕੁ ਐਮ ਐਲ ਏ ਤਾਂ ਉੱਧਰ ਜਾ ਵੜੇ, ਉਹਨਾਂ ਨੇ ਟਿਕਟਾਂ ਲੈ ਲਈਆਂ, ਕੁਛ ਅਕਾਲੀ ਦਲ 'ਚੋਂ ਆ ਗਏ, ਕੁਛ ਸਰਦੂਲ ਸਿੰਘ ਵਰਗੇ ਆ ਗਏ, ਜਿਵੇਂ ਸਾਡੇ ਗੁਰਮੀਤ ਸਿੰਘ ਖੁੱਡੀਆਂ ਸੀ, ਇਹ ਵੀ ਕਾਂਗਰਸ 'ਚੋਂ ਆ ਕੇ ਟਿਕਟ ਲੈ ਗਏ, ਇਹ ਵੀ ਐਮ ਐਲ ਏ ਜਿੱਤ ਗਏ ਲੰਬੀ ਤੋਂ ਬਈ, ਅਗਲੇ ਮੰਤਰੀ ਬਣ ਗਏ, ਕੈਬਨਿਟ ਮੰਤਰੀ ਬਣ ਗਏ ਬਈ, ਖੇਤੀਬਾੜੀ ਮੰਤਰੀ ਬਣ ਗਏ। ਤਾਂ ਹੁਣ ਜਿਹੜੇ ਕਾਂਗਰਸੀ ਕੁੜਤੇ ਪਾੜੀ ਜਾਂਦੇ ਨਾ, ਹੁਣੇ ਹੀ ਡੂਢ ਸਾਲ ਪਹਿਲਾਂ ਕੋਈ ਤਾਂ ਐਕਚਨ ਸਵਾਈ ਫਿਰਦਾ, ਕੋਈ ਚੋਲਾ ਜਿਹਾ ਸਵਾ ਕੇ ਚਾਰ ਚੁਫੇਰਿਓਂ ਬਿਨਾਂ ਆਹ ਜਿਹੜੇ ਚਾਕ ਹੁੰਦੇ ਆ ਇਹਨਾਂ ਤੋਂ ਬਿਨਾਂ ਭੀੜੀ ਪਜਾਮੀ ਪਾਈ ਫਿਰਦਾ। ਹਰੇਕ ਆਂਹਦਾ ਭਾਈ ਜੀ ਜੈਡ ਸੁਰੱਖਿਆ ਮੈਨੂੰ ਮਿਲ ਜੂ, ਦੋ ਸੈਕਟਰ 'ਚ ਸਿਕਿਉਰਿਟੀ ਮੇਰੇ ਨਾਲ ਲੱਗ ਜੂ ਤੇ ਮੈਂ ਬਣ ਜੂ ਮੁੱਖ ਮੰਤਰੀ। ਪਰ ਇਹਨਾਂ ਕੋਲੇ ਵਿਜ਼ਨ ਕੋਈ ਨਹੀਂ ਕਿ ਚਾਰ ਲੱਖ ਕਰੋੜ ਦਾ ਪੰਜਾਬ ਕਰਜ਼ਾਈ ਹੈ, ਉਹਨੂੰ ਕਿਵੇਂ ਕੱਢਣਾ ਹੈ। ਬਾਈ ਹਜ਼ਾਰ ਕਰੋੜ ਰੁਪਈਆ ਸਬਸਿਡੀ ਹੈ ਬਿਜਲੀ ਬੋਰਡ ਦੀ, ਉਹ ਕਰਜ਼ਾਈ ਹੈ। ਰੋਡਵੇਜ ਵਾਲਿਆਂ ਕੋਲੇ ਤੇਲ ਪਵਾਉਣ ਵਾਸਤੇ ਪੈਸੇ ਹੈ ਨਹੀਂ ਤੇ ਪੈਂਚਰ ਲਵਾਉਣ ਵਾਸਤੇ ਪੈਸੇ ਹੈ ਨਹੀਂ ਤੇ ਸਟਿੱਪਣੀਆਂ ਹੈ ਨਹੀਂ। ਜਿਹੜਾ ਫ੍ਰੀ ਬੱਸ ਸਫ਼ਰ ਹੈ ਆਧਾਰ ਕਾਰਡ ਵਾਲਾ, ਅਗਲਾ ਕਹਿੰਦਾ I am going to Amritsar, ਕਿਉਂ ਕਿਹੜਾ ਕਿਰਾਇਆ ਲੱਗਣਾ ਤੇ ਕਿੱਥੇ ਅੰਮ੍ਰਿਤਸਰ ਦਾ ਕਿਰਾਇਆ ਮਿੱਤਰੋ ਸੌ ਰੁਪਈਆ ਇੱਕ ਪਾਸੇ ਦਾ। ਤਾਂ ਇਹ ਜਿੰਨਾ ਚਿਰ ਕੁੜਤੇ ਪਾੜ ਪਾੜਦੇ ਆ ਨਾ, ਤੇ ਤੁਸੀਂ ਤੀਜੀ ਧਿਰ ਨੂੰ ਵੇਖੋ, ਸਾਰੇ ਲੋਕ ਕਾਂਗਰਸੀਆਂ ਨੂੰ ਕੁੜਤੇ ਪਾੜਨ ਦਿਓ, ਕਿਉਂਕਿ ਅੱਠ ਨੌ ਮੁੱਖ ਮੰਤਰੀ ਬਣਨ ਨੂੰ ਫਿਰਦੇ ਆ। ਸ਼ੇਅਰ ਕਰਿਓ।